Waheguru Waheguru Waheguru.
ਦਾਦਾ ਜੀ, ਦਾਦਾ ਜੀ, ਤੁਸੀਂ ਸਾਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਅਤੇ ਕੇਸਗੜ੍ਹ ਸਾਹਿਬ ਬਾਰੇ ਦੱਸਿਆ ਹੈ ਅਤੇ ਤੁਸੀਂ ਸਾਨੂੰ ਅੱਜ ਕਿਸ ਤਖਤ ਬਾਰੇ ਦੱਸੋਗੇ?
ਅੰਗਦ, ਅਨਹਦ, ਅੱਜ ਮੈਂ ਤੁਹਾਨੂੰ ਉਸ ਸਥਾਨ ਬਾਰੇ ਦੱਸਾਂਗਾ ਜਿੱਥੇ ਗੁਰਮਤਿ ਵਿਚਾਰਾਂ, ਧਾਰਮਿਕ ਗ੍ਰੰਥਾਂ ਅਤੇ ਇਤਿਹਾਸਿਕ ਘਟਨਾਵਾਂ ਨਾਲ ਭਰਪੂਰ ਹੈ, Takht Sri Damdama Sahib.
ਠੀਕ ਹੈ ਦਾਦਾ ਜੀ, ਤੁਸੀਂ ਸਾਨੂੰ Takht Sri Damdama Sahib ਬਾਰੇ ਦੱਸੋ।
ਹਾਂ ਬੱਚਿਓ, ਦਮਦਮਾ ਸਾਹਿਬ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਵਿੱਚ ਤਲਵੰਡੀ ਸਾਬੋ ਨਾਮਕ ਸਥਾਨ ਤੇ ਸਥਿਤ ਹੈ। ਤਖਤ ਦਮਦਮਾ ਸਾਹਿਬ ਦੀ ਸਥਾਪਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ ਸਤਾਰਾਂ ਸੌ ਪੰਜ ਈਸਵੀ ਵਿੱਚ ਕੀਤੀ ਸੀ। ਮੁਕਤਸਰ ਦੀ ਲੜਾਈ ਤੋਂ ਬਾਅਦ ਗੁਰੂ ਸਾਹਿਬ ਜੀ ਤਲਵੰਡੀ ਸਾਬੋ ਪਹੁੰਚੇ ਤੇ ਇੱਥੇ ਕੁਝ ਮਹੀਨੇ ਰਹੇ। ਦਮਦਮਾ ਸ਼ਬਦ ਦਾ ਅਰਥ ਹੁੰਦਾ ਹੈ ਸਾਹ ਲੈਣ ਦੀ ਥਾਂ ਜਾਂ ਆਰਾਮ ਕਰਨ ਦੀ ਥਾਂ। ਗੁਰੂ ਸਾਹਿਬ ਨੇ ਇੱਥੇ ਆ ਕੇ ਆਰਾਮ ਕੀਤਾ ਅਤੇ ਸਿੱਖ ਧਰਮ ਦੀਆਂ ਅਹਿਮ ਸਿੱਖਿਆਵਾਂ ਦਿੱਤੀਆਂ। ਇਸ ਥਾਂ ਤੇ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਿਆਰੀ ਕੀਤੀ। ਗੁਰੂ ਸਾਹਿਬ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੁਬਾਰਾ ਸੰਪਾਦਨਾ ਕੀਤੀ, ਯਾਨੀ ਦੁਬਾਰਾ ਲਿਖਵਾਇਆ। ਭਾਈ ਮਨੀ ਸਿੰਘ ਜੀ ਦੀ ਮਦਦ ਨਾਲ ਦਮਦਮੀ ਬੀੜ ਤਿਆਰ ਕੀਤੀ।
ਦਾਦਾ ਜੀ, ਦਮਦਮੀ ਬੀੜ ਕੀ ਹੁੰਦੀ ਹੈ?
ਅੰਗਦ, ਬਹੁਤ ਵਧੀਆ ਪੁੱਛਿਆ। ਦਮਦਮੀ ਬੀੜ ਉਹ ਨਕਲ ਸੀ ਜੋ ਗੁਰੂ ਜੀ ਨੇ ਦਮਦਮਾ ਸਾਹਿਬ 'ਚ ਲਿਖਵਾਈ ਸੀ, ਜੋ ਅੱਜ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਮੌਜੂਦ ਹੈ। ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਦੇ ਗੁਰੂਆਂ ਦੀ ਬਾਣੀ ਨੂੰ ਜੋੜ ਕੇ ਇੱਕ ਸਵਰਨਯੋਗ ਰੂਪ ਦਿੱਤਾ। ਤਲਵੰਡੀ ਸਾਬੋ ਨੂੰ ਸਿੱਖਾਂ ਦਾ ਕਾਸ਼ੀ ਕਿਹਾ ਜਾਂਦਾ ਹੈ। ਇੱਥੇ ਸਿੱਖ ਧਰਮ ਅਤੇ ਗੁਰਮਤਿ ਪਾਠ ਸਿਖਾਏ ਜਾਂਦੇ ਹਨ। ਦਮਦਮਾ ਸਾਹਿਬ ਸਿੱਖ ਰਾਜਨੀਤਿਕ ਅਤੇ ਧਾਰਮਿਕ ਫੈਸਲਿਆਂ ਦਾ ਕੇਂਦਰ ਵੀ ਰਹਿ ਚੁੱਕਾ ਹੈ। ਅੰਗਦ, ਦਮਦਮਾ ਸਾਹਿਬ ਸਾਡੇ ਸਿੱਖਾਂ ਵਾਸਤੇ ਬੜਾ ਮਹੱਤਵਪੂਰਨ ਤਖਤ ਹੈ। ਠੀਕ ਹੈ ਅੰਗਦ, ਤੁਹਾਨੂੰ ਮੈਂ ਬਾਕੀ ਦੋ ਤਖਤਾਂ ਬਾਰੇ ਫੇਰ ਦੱਸੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।